ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ Tera Aasra Channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਇਸ ਚੈਨਲ ਤੇ ਜੋ ਵੀ ਇਤਿਹਾਸ ਅਤੇ Sakhiya ਆਪ ਜੀ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਹਨ, ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਭ ਮਹਾਂਪੁਰਖਾਂ ਦੀ ਸੰਗਤ ਤੋਂ ਪ੍ਰਾਪਤ ਕੀਤੇ ਹੋਏ ਵਿਚਾਰ ਹਨ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ। ਚੈਨਲ ਬਣਾਉਣ ਦਾ ਮੋਟਿਵ ਤਾਂ ਗੁਰੂ ਸਾਹਿਬ ਜੀ ਅਤੇ ਗੁਰੂ ਸਾਹਿਬਾਂ ਦੇ ਪਿਆਰਿਆਂ ਦੀ ਵਡਿਆਈ ਕਰਨੀ ਹੈ।
ਜਿਸ ਸਮੇਂ ਕਦੇ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਜਾਂ ਫਿਰ ਸ਼ਹੀਦਾਂ ਦੇ ਅਸਥਾਨ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੇ ਹਾਂ ਜਾਂ ਕਿਸੇ ਹੋਰ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਨ ਜਾਂਦੇ ਹਾਂ, ਤਾਂ ਕਈ ਵਾਰ ਗੁਰੂ ਜੀ ਦੇ ਪ੍ਰੇਮ ਵਿੱਚ ਮਨ ਵਿੱਚ ਇਹ ਵਿਚਾਰ ਬਣਦੀ ਹੈ ਕਿ ਅੱਜ ਪਹਿਲਾਂ ਜਾ ਕੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ ਹਨ, ਉਸ ਤੋਂ ਬਾਅਦ ਹੀ ਫਿਰ ਕੋਈ ਅੰਨ ਦਾ ਦਾਣਾ ਭਾਵ ਜਲ ਪਾਣੀ ਪ੍ਰਸ਼ਾਦਾ ਛਕਣਾ ਹੈ। ਇਸੇ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਗੁਰੂ ਜੀ ਦੇ ਦਰਸ਼ਨਾਂ ਲਈ ਸੰਗਤ ਕਾਬਲ ਤੋਂ ਚੱਲ ਕੇ ਆ ਰਹੀ ਸੀ। ਸੰਗਤ ਦਾ ਜੋ ਜਥੇਦਾਰ ਸੀ, ਉਹ ਬਹੁਤ ਉਤਸ਼ਾਹ ਨਾਲ ਭਰਿਆ ਹੋਇਆ ਸੀ। ਉਹ ਹਰ ਰੋਜ਼ ਸਵੇਰੇ ਸੰਗਤ ਨੂੰ ਚੱਲਣ ਸਮੇਂ ਦੱਸ ਦਿੰਦੇ ਸਨ ਕਿ ਹੁਣ ਰਸਤਾ ਘੱਟ ਹੀ ਰਹਿ ਗਿਆ ਹੈ, ਜਲਦੀ ਹੀ ਗੁਰੂ ਜੀ ਦੇ ਅਸੀਂ ਦਰਸ਼ਨ ਕਰ ਸਕਦੇ ਹਾਂ। ਜਦੋਂ ਅੰਮ੍ਰਿਤਸਰ ਦੇ ਬਹੁਤ ਨੇੜੇ ਪਹੁੰਚ ਗਏ, ਉਸ ਦਿਨ ਸਵੇਰੇ ਜਥੇਦਾਰ ਨੇ ਸੰਗਤ ਨੂੰ ਬੇਨਤੀ ਕੀਤੀ, ਸੰਗਤ ਜੀ, ਅੱਜ ਅਸੀਂ ਅੰਮ੍ਰਿਤਸਰ ਪਹੁੰਚ ਜਾਣਾ ਹੈ। ਜੇਕਰ ਸੰਗਤ ਆਗਿਆ ਦੇਵੇ ਤਾਂ ਮੇਰੇ ਮਨ ਅੰਦਰ ਇੱਕ ਵਿਚਾਰ ਹੈ। ਸੰਗਤ ਕਹਿਣ ਲੱਗੀ, ਜੀ ਦੱਸੋ। ਉਹ ਜਥੇਦਾਰ ਸਿੰਘ ਕਹਿਣ ਲੱਗੇ ਕਿ ਮੇਰਾ ਜੀ ਕਰਦਾ ਹੈ ਕਿ ਜਿੰਨੀ ਦੇਰ ਅੱਜ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ, ਓਨੀ ਦੇਰ ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਇਹ ਬਚਨ ਸੁਣ ਕੇ ਸਾਰੀ ਸੰਗਤ ਰਾਜੀ ਹੋ ਗਈ। ਹੁਣ ਸੰਗਤ ਨੇ ਪ੍ਰਵਾਨਗੀ ਤਾਂ ਦੇ ਦਿੱਤੀ, ਪਰ ਸੰਗਤ ਬਹੁਤ ਦਿਨਾਂ ਦੀ ਚੱਲੀ ਹੋਣ ਕਾਰਨ ਥੱਕੀ ਹੋਈ ਸੀ ਤੇ ਦੂਸਰਾ ਸੰਗਤ ਦੇ ਵਿੱਚ ਬੱਚੇ ਤੇ ਬਜ਼ੁਰਗ ਵੀ ਸਨ ਜੋ ਹੌਲੀ ਚੱਲਦੇ ਸਨ। ਜਿਸ ਸਮੇਂ ਸੰਗਤ ਅੰਮ੍ਰਿਤਸਰ ਪਹੁੰਚੀ ਤਾਂ ਉਸ ਸਮੇਂ ਰਾਤ ਦੇ ਬਾਰਾਂ ਵੱਜੇ ਹੋਏ ਸਨ। ਸੰਗਤ ਸ੍ਰੀ ਦਰਬਾਰ ਸਾਹਿਬ ਐਂਟਰ ਹੋਈ। ਸਾਰੀ ਸੰਗਤ ਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਸੀ ਤੇ ਮਨ ਵਿੱਚ ਇਹੀ ਵਿਚਾਰ ਸੀ ਕਿ ਬਸ ਇੱਕ ਵਾਰ ਗੁਰੂ ਜੀ ਦੇ ਦਰਸ਼ਨ ਹੋ ਜਾਣ, ਉਸ ਤੋਂ ਬਾਅਦ ਹੀ ਫਿਰ ਪ੍ਰਸ਼ਾਦਾ ਛਕਾਂਗੇ। ਇਹ ਸੋਚ ਕੇ ਉਹਨਾਂ ਨੇ ਸੇਵਾਦਾਰ ਨੂੰ ਬੇਨਤੀ ਕੀਤੀ, ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨੇ ਹਨ। ਸੇਵਾਦਾਰ ਕਹਿਣ ਲੱਗੇ, ਜੀ ਗੁਰੂ ਜੀ ਤਾਂ ਆਰਾਮ ਵਿੱਚ ਹੋ ਗਏ ਹਨ, ਹੁਣ ਗੁਰੂ ਜੀ ਦੇ ਦਰਸ਼ਨ ਸਵੇਰੇ ਚਾਰ ਵਜੇ ਦੇ ਕਰੀਬ ਹੋਣਗੇ। ਸੰਗਤ ਨੇ ਪ੍ਰਣ ਕੀਤਾ ਸੀ ਕਿ ਦਰਸ਼ਨ ਕਰਕੇ ਹੀ ਪ੍ਰਸ਼ਾਦਾ ਛਕਣਾ ਹੈ, ਇਸ ਲਈ ਸਾਰੀ ਸੰਗਤ ਉਸੇ ਤਰ੍ਹਾਂ ਹੀ ਪਰਕਰਮਾ ਵਿੱਚ ਆਰਾਮ ਵਿੱਚ ਹੋ ਗਈ। ਸਿਰਫ ਦੋ ਮਿੰਟ ਦਾ ਹੀ ਸਮਾਂ ਬੀਤਿਆ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਹਰ ਆ ਗਏ।
ਗੁਰੂ ਪੀਰ ਕਦੇ ਵੀ ਨੇਮ ਨਹੀਂ ਦੇਖਦੇ, ਗੁਰੂ ਜੀ ਹਮੇਸ਼ਾ ਪ੍ਰੇਮ ਦੇਖਦੇ ਹਨ। ਤੇ ਅਕਸਰ ਬਾਬਾ ਜੀ ਇਹ ਬਚਨ ਕਰਿਆ ਕਰਦੇ ਸਨ ਕਿ ਪ੍ਰੇਮ ਅੱਗੇ ਨੇਮ ਨਹੀਂ ਰਹਿੰਦਾ। ਭਾਵ ਕਿ ਭਾਵੇਂ ਗੁਰੂ ਜੀ ਦੇ ਆਰਾਮ ਦਾ ਸਮਾਂ ਸੀ, ਪਰ ਗੁਰੂ ਕੀ ਪਿਆਰੀ ਸੰਗਤ ਗੁਰੂ ਜੀ ਦੇ ਪ੍ਰੇਮ ਦੀ ਤਾਂਘ ਵਿੱਚ ਇੰਤਜ਼ਾਰ ਕਰ ਰਹੀ ਸੀ। ਫਿਰ ਗੁਰੂ ਜੀ ਕਿਸ ਤਰ੍ਹਾਂ ਆਰਾਮ ਕਰ ਸਕਦੇ ਸਨ? ਜਦੋਂ ਗੁਰੂ ਜੀ ਬਾਹਰ ਆਏ ਤਾਂ ਸੇਵਾਦਾਰ ਨੇ ਪੁੱਛਿਆ ਕਿ ਗੁਰੂ ਜੀ, ਅੱਜ ਕੀ ਹੋਇਆ ਹੈ, ਤੁਸੀਂ ਇਸ ਸਮੇਂ ਬਾਹਰ ਆ ਗਏ? ਗੁਰੂ ਜੀ ਬਚਨ ਕਰਨ ਲੱਗੇ, ਮੇਰੇ ਗੁਰੂ ਨਾਨਕ ਦੀ ਸੰਗਤ ਬਾਹਰ ਭੁੱਖੀ ਹੋਵੇ ਤਾਂ ਮੈਂ ਕਿਸ ਤਰ੍ਹਾਂ ਅੰਦਰ ਆਰਾਮ ਕਰ ਸਕਦਾ ਹਾਂ? ਹੁਣ ਸੇਵਾਦਾਰ ਨੇ ਅੱਗੇ ਹੋ ਕੇ ਪਰਕਰਮਾ ਵਿੱਚ ਪਈ ਸੰਗਤ ਨੂੰ ਆਵਾਜ਼ਾ ਦਿੱਤਾ, ਸੰਗਤ ਜੀ ਉੱਠੋ, ਗੁਰੂ ਹਰਗੋਬਿੰਦ ਸਾਹਿਬ ਜੀ ਤੁਹਾਨੂੰ ਸੰਗਤ ਨੂੰ ਦਰਸ਼ਨ ਦੇਣ ਲਈ ਬਾਹਰ ਆ ਗਏ ਹਨ। ਹੁਣ ਸਾਰੀ ਸੰਗਤ ਚਾਅ ਨਾਲ ਉੱਠੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਲੱਗੀ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ। ਜਿਸ ਤਰ੍ਹਾਂ ਚਕੋਰ ਚੰਦਰਮਾ ਨੂੰ ਇੱਕ ਟੱਕ ਦੇਖਦਾ ਹੈ, ਉਸੇ ਤਰ੍ਹਾਂ ਸੰਗਤ ਗੁਰੂ ਜੀ ਦੇ ਦਰਸ਼ਨ ਕਰ ਰਹੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਕੱਦ ਬਹੁਤ ਲੰਬਾ ਸੀ ਅਤੇ ਸਰੀਰ ਵੀ ਬਹੁਤ ਸੁਡੌਲ ਸੀ। ਜਿੱਥੇ ਵੀ ਗੁਰੂ ਜੀ ਜਾਂਦੇ ਸਨ, ਹਮੇਸ਼ਾ ਗੁਰੂ ਜੀ ਦੇ ਦੋ ਘੋੜੇ ਨਾਲ ਹੁੰਦੇ ਸਨ। ਇੱਕ ਘੋੜੇ ਤੇ ਕੁਝ ਮੀਲ ਤੱਕ ਜਾਂਦਿਆਂ ਘੋੜਾ ਬਹੁਤ ਪਸੀਨੋ ਪਸੀਨ ਹੋ ਜਾਂਦਾ ਸੀ, ਫਿਰ ਘੋੜੇ ਨੂੰ ਬਦਲਣਾ ਪੈਂਦਾ ਸੀ। ਇੰਨਾ ਭਾਰ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਗੁਰੂ ਜੀ ਦੇ ਦਰਸ਼ਨਾਂ ਦਾ ਇੰਨਾ ਪ੍ਰਤਾਪ ਸੀ ਕਿ ਜਿਸ ਨੂੰ ਵੀ ਦਰਸ਼ਨ ਦਿੰਦੇ ਸਨ, ਉਸਦੇ ਸਾਰੇ ਪਾਪ ਧੋ ਦਿੰਦੇ ਸਨ। ਸੰਗਤ ਦਰਸ਼ਨ ਕਰ ਰਹੀ ਹੈ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ। ਸੰਗਤ ਗੁਰੂ ਜੀ ਦੇ ਦਰਸ਼ਨ ਕਰਕੇ ਖੁਸ਼ ਹੋ ਰਹੀ ਹੈ। ਹੁਣ ਗੁਰੂ ਜੀ ਨੇ ਆਪਣੇ ਲੱਕ ਤੇ ਕਮਰ ਕਸਾ ਕੱਸਿਆ ਤੇ ਬਚਨ ਕੀਤਾ ਕਿ ਲੰਗਰ ਲਿਆਓ, ਅੱਜ ਅਸੀਂ ਗੁਰੂ ਨਾਨਕ ਦੇ ਘਰ ਦੀ ਸੰਗਤ ਨੂੰ ਆਪ ਪ੍ਰਸ਼ਾਦਾ ਛਕਾਵਾਂਗੇ। ਦੋ ਤਿੰਨ ਸਿੰਘ ਗਏ ਤਾਂ ਲੰਗਰ ਵਿੱਚ ਜਾ ਕੇ ਦੇਖਿਆ ਕਿ ਲੰਗਰ ਵਾਧੇ ਪਿਆ ਹੋਇਆ ਹੈ। ਜਦੋਂ ਲੰਗਰ ਵਿੱਚ ਪ੍ਰਸ਼ਾਦਾ ਮੁੱਕ ਜਾਂਦਾ ਹੈ ਤਾਂ ਇਹ ਸਿੱਖ ਕੌਮ ਦੀ ਰੀਤ ਹੈ ਕਿ ਕਦੇ ਮੁੱਕ ਗਿਆ ਸ਼ਬਦ ਨਹੀਂ ਵਰਤਦੇ, ਹਮੇਸ਼ਾ ਚੜ੍ਹਦੀ ਕਲਾ ਦੇ ਪ੍ਰਤੀਕ ਸ਼ਬਦ ਵਰਤਦੇ ਹਨ ਕਿ ਲੰਗਰ ਵਾਧੇ ਪੈ ਗਿਆ। ਸੇਵਾਦਾਰਾਂ ਨੇ ਗੁਰੂ ਜੀ ਕੋਲ ਆ ਕੇ ਬੇਨਤੀ ਕੀਤੀ, ਪਾਤਸ਼ਾਹ, ਲੰਗਰ ਤਾਂ ਵਾਧੇ ਪੈ ਗਿਆ ਹੈ। ਗੁਰੂ ਜੀ ਕੁਝ ਕੁ ਮਿੰਟ ਚੁੱਪ ਹੋ ਗਏ। ਸੇਵਾਦਾਰਾਂ ਨੇ ਫਿਰ ਬੇਨਤੀ ਕੀਤੀ, ਪਾਤਸ਼ਾਹ, ਜੇਕਰ ਆਗਿਆ ਹੋਵੇ ਤਾਂ ਅੱਧੇ ਕੁ ਘੰਟੇ ਵਿੱਚ ਪ੍ਰਸ਼ਾਦਾ ਤਿਆਰ ਹੋ ਜਾਵੇਗਾ। ਪਾਤਸ਼ਾਹ ਬਚਨ ਕਰਨ ਲੱਗੇ ਕਿ ਪੰਜ ਦਿਨ ਬਾਅਦ ਸਾਡੀ ਬੱਚੀ ਬੀਬੀ ਵੀਰੋ ਦਾ ਵਿਆਹ ਹੈ, ਘਰ ਮਠਿਆਈ ਤਿਆਰ ਹੈ, ਤੁਸੀਂ ਘਰ ਜਾਓ ਅਤੇ ਘਰੋਂ ਮਠਿਆਈ ਲੈ ਕੇ ਆਓ, ਕਾਬਲ ਤੋਂ ਆਈ ਸੰਗਤ ਨੂੰ ਮਠਿਆਈ ਛਕਾਵਾਂਗੇ। ਦੋ ਸੇਵਾਦਾਰ ਗੁਰੂ ਜੀ ਦੇ ਘਰ ਗਏ ਅਤੇ ਜਾ ਕੇ ਮਾਤਾ ਦਮੋਦਰੀ ਜੀ ਕੋਲ ਬੇਨਤੀ ਕੀਤੀ ਕਿ ਗੁਰੂ ਜੀ ਨੇ ਮਠਿਆਈ ਮੰਗਵਾਈ ਹੈ ਸੰਗਤ ਲਈ। ਮਾਤਾ ਜੀ ਨੇ ਬਚਨ ਕੀਤਾ ਕਿ ਇਹ ਸ਼ਗਨਾਂ ਦੀ ਮਠਿਆਈ ਹੈ, ਇਹ ਤਾਂ ਪਹਿਲਾਂ ਬਰਾਤ ਨੂੰ ਹੀ ਛਕਾਵਾਂਗੇ। ਭਾਵ ਜਵਾਬ ਦੇ ਦਿੱਤਾ।
ਮਾਤਾ ਜੀ ਨੇ ਜਵਾਬ ਕੀ ਦੇਣਾ ਸੀ? ਇਹ ਤਾਂ ਸਾਡੇ ਲਈ ਗੁਰੂ ਸਾਹਿਬਾਂ ਨੇ ਨਵਾਂ ਇਤਿਹਾਸ ਬਣਾਉਣਾ ਸੀ। ਸੇਵਾਦਾਰਾਂ ਨੇ ਬਚਨ ਕੀਤਾ, ਪਾਤਸ਼ਾਹ, ਮਾਤਾ ਜੀ ਨੇ ਇਸ ਤਰ੍ਹਾਂ ਬਚਨ ਕੀਤਾ ਹੈ। ਪਾਤਸ਼ਾਹ ਨੇ ਫਿਰ ਭੇਜਿਆ ਕਿ ਮਾਤਾ ਜੀ ਨੂੰ ਜਾ ਕੇ ਕਹੋ, ਸੰਗਤ ਵੱਡੀ ਹੈ ਕਿ ਰਿਸ਼ਤੇਦਾਰੀ ਵੱਡੀ ਹੈ? ਬਰਾਤ ਲਈ ਮਠਿਆਈ ਹੋਰ ਬਣ ਜਾਵੇਗੀ, ਤੁਸੀਂ ਇਹ ਮਠਿਆਈ ਸੰਗਤ ਲਈ ਭੇਜ ਦੇਵੋ। ਸੇਵਾਦਾਰ ਫਿਰ ਗਏ, ਮਾਤਾ ਜੀ ਨੂੰ ਫਿਰ ਬੇਨਤੀ ਕੀਤੀ। ਮਾਤਾ ਜੀ ਨੇ ਸਹਿ ਸੁਭਾਏ ਫਿਰ ਉਹੀ ਬਚਨ ਕਰ ਦਿੱਤਾ, ਇਹ ਮਠਿਆਈ ਬਰਾਤ ਛਕੇਗੀ। ਜਦੋਂ ਸੇਵਾਦਾਰਾਂ ਨੇ ਆ ਕੇ ਗੁਰੂ ਜੀ ਨੂੰ ਫਿਰ ਮਾਤਾ ਜੀ ਦਾ ਬਚਨ ਦੱਸਿਆ ਤਾਂ ਗੁਰੂ ਜੀ ਬਚਨ ਕਰਨ ਲੱਗੇ, ਜਿਹੜੀ ਮਠਿਆਈ ਗੁਰੂ ਕੀ ਸੰਗਤ ਕੋਲੋਂ ਲੁਕੋ ਲਈ, ਉਹ ਮਠਿਆਈ ਹੁਣ ਬਰਾਤ ਨਹੀਂ ਖਾਏਗੀ, ਉਹ ਤੁਰਕ ਖਾਣਗੇ, ਨਾਲੇ ਪੈਰਾਂ ਥੱਲੇ ਰੋਲਣਗੇ। ਸੋ ਪਾਤਸ਼ਾਹ ਦੀ ਰਸਨਾ ਦਾ ਬਚਨ ਸੱਤ ਹੋਇਆ। ਕਿਲ੍ਹਾ ਲੋਹਗੜ੍ਹ ਦੀ ਜੰਗ ਹੋਈ ਤੇ ਤੁਰਕਾਂ ਨੇ ਇੱਥੇ ਹਮਲਾ ਕੀਤਾ। ਫਿਰ ਪਾਤਸ਼ਾਹ ਨੇ ਬੀਬੀ ਵੀਰੋ ਜੀ ਦੇ ਵਿਆਹ ਦਾ ਸਾਰਾ ਸਮਾਗਮ ਝਬਾਲ ਵਿਖੇ ਕੀਤਾ। ਉਹ ਮਠਿਆਈ ਫਿਰ ਤੁਰਕਾਂ ਨੇ ਜਦੋਂ ਹਮਲਾ ਕੀਤਾ ਸੀ, ਫਿਰ ਉਹਨਾਂ ਨੇ ਖਾਧੀ। ਪਰ ਜਿਸ ਸਮੇਂ ਮਾਤਾ ਦਮੋਦਰੀ ਜੀ ਨੂੰ ਇਸ ਬਚਨ ਦਾ ਪਤਾ ਲੱਗਾ ਸੀ, ਉਹਨਾਂ ਨੇ ਆ ਕੇ ਗੁਰੂ ਜੀ ਪਾਸੋਂ ਭੁੱਲ ਮੰਗ ਲਈ ਸੀ। ਸੋ ਝਬਾਲ ਵਿਖੇ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਹੋਏ ਤੇ ਉੱਥੋਂ ਡੋਲੀ ਤੋਰਨ ਵੇਲੇ ਛੇਵੇਂ ਪਾਤਸ਼ਾਹ ਨੇ ਇਹ ਵਰ ਦਿੱਤਾ ਸੀ ਕਿ ਜਿਸ ਦਾ ਕਿਸੇ ਦਾ ਰਿਸ਼ਤਾ ਨਾ ਹੁੰਦਾ ਹੋਵੇ, ਉਹ ਇੱਥੇ ਆ ਕੇ ਜ਼ਰੂਰ ਹਾਜ਼ਰੀ ਭਰੇ ਅਤੇ ਅਰਦਾਸ ਕਰੇ, ਉਸ ਦਾ ਰਿਸ਼ਤਾ ਹੋ ਜਾਵੇਗਾ। ਇੱਕ ਅਸਾਮ ਵਿੱਚ ਸਿੱਖ ਪਰਿਵਾਰ ਰਹਿੰਦਾ ਹੈ। ਉਹਨਾਂ ਨੇ ਬੀਬੀ ਵੀਰੋ ਜੀ ਦੇ ਸਥਾਨ ਤੇ ਆ ਕੇ ਨਮਸਕਾਰ ਕੀਤੀ ਅਤੇ ਆਪਣੀ ਹੱਡ ਬੀਤੀ ਦੱਸੀ। ਕਹਿੰਦੇ ਕਿ ਸਾਡੇ ਲੜਕੇ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ, ਸਾਨੂੰ ਕਿਸੇ ਨੇ ਦੱਸਿਆ ਕਿ ਬੀਬੀ ਵੀਰੋ ਜੀ ਦੇ ਸਥਾਨ ਤੇ ਜਾ ਕੇ ਅਰਦਾਸ ਕਰੋ। ਉਹ ਪਰਿਵਾਰ ਕਹਿੰਦਾ ਕਿ ਅਸੀਂ ਘਰੋਂ ਹੀ ਬੀਬੀ ਵੀਰੋ ਜੀ ਦਾ ਧਿਆਨ ਧਰ ਕੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਕਿ ਬੀਬੀ ਵੀਰੋ ਜੀ, ਅਸੀਂ ਤੁਹਾਡੇ ਸਥਾਨ ਤੇ ਜ਼ਰੂਰ ਆਵਾਂਗੇ, ਤੁਸੀਂ ਬੱਚੇ ਦੇ ਰਿਸ਼ਤੇ ਦੀ ਮਿਹਰ ਕਰ ਦਿਓ। ਉਹ ਕਹਿੰਦੇ ਜਦੋਂ ਇਸ ਤਰ੍ਹਾਂ ਅਰਦਾਸ ਕੀਤੀ ਤਾਂ ਤੀਜੇ ਦਿਨ ਨੂੰ ਰਿਸ਼ਤਾ ਹੋ ਗਿਆ। ਫਿਰ ਉਹ ਸਾਰਾ ਵਿਆਹ ਦਾ ਸਮਾਗਮ ਕਰਕੇ ਅਸਾਮ ਤੋਂ ਝਬਾਲ ਬੀਬੀ ਵੀਰੋ ਜੀ ਦੇ ਸਥਾਨ ਤੇ ਮੱਥਾ ਟੇਕਣ ਆਏ ਤੇ ਆ ਕੇ ਆਪਣੀ ਹੱਡ ਬੀਤੀ ਸੁਣਾਈ ਕਿ ਅਸੀਂ ਘਰੋਂ ਹੀ ਅਰਦਾਸ ਕੀਤੀ ਤੇ ਸਾਡੀ ਅਰਦਾਸ ਮਨਜ਼ੂਰ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਂ ਦੇ ਨਾਮ ਜਪਣ ਵਾਲਿਆਂ ਨਾਲ ਅੱਜ ਵੀ ਅਨੇਕਾਂ ਕੌਤਕ ਵਰਤਦੇ ਹਨ। ਅਜਿਹੀਆਂ ਹੀ ਹੋਰ Sakhiya ਸੁਣਨ ਲਈ ਸਾਡੇ ਚੈਨਲ ਇੱਕ Tera Aasra ਨੂੰ ਸਬਸਕ੍ਰਾਈਬ ਕਰੋ ਜੀ। ਵਧੇਰੇ ਜਾਣਕਾਰੀ ਲਈ ਆਈ ਬਟਨ ਤੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੇ ਹੋਰ ਲਿੰਕਸ ਤੇ ਕਲਿੱਕ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।